ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਸਵੇਰ ਦਾ ਟਾਈਮ ਸੀ, ਟਾਈਮ ਇੱਥੇ 9 ਵੱਜ ਗਏ ਸੀ। ਮੈਂ ਲਾ ਲਈ ਸੀ ਮਸ਼ੀਨ। ਮੈਂ ਕਿਹਾ ਚੱਲ ਲਾਗੇ ਕੰਮ ਕਰ ਲਾਂਗੇ ਆਪਣੇ ਸਾਰੇ ਹੀ ਸਫਾਈਆਂ ਦੇ ਵੀ, ਤੇ ਨਾਲ ਆਪਾਂ ਲਾ ਲਾਂਗੇ ਮਸ਼ੀਨ, ਠੀਕ ਹੈ ਜੀ। ਤੇ ਲਓ ਜੀ, ਇੱਥੇ ਮੈਂ ਧੋ ਲਾਂ ਨਾਲ ਨਾਲ ਕੱਪੜੇ। ਇੱਕ ਗੇੜਾ ਮੈਂ ਕੱਢ ਲਿਆ ਸੀ, ਮੈਂ ਕਿਹਾ ਨਾਲ ਨਾਲ ਕੱਢ ਲਾਂਗੇ ਆਪਾਂ ਪਾਣੀ 'ਚ, ਧੁੱਪ ਵਧੀਆ ਲੱਗੀ ਹੋਈ ਆ, ਕੱਪੜੇ ਆਪਣੇ ਸੁੱਕ ਜਾਣਗੇ ਨਾਲ ਨਾਲ ਹੀ। ਨਹੀਂ ਤੇ ਮੈਂ ਜ਼ਿਆਦਾਤਰ ਦੁਪਹਿਰ ਦੇ ਟਾਈਮ ਕੱਪੜੇ ਧੋਂਦੀ ਹੁੰਦੀ ਹਾਂ, ਕਿ ਬੱਚੇ ਸਕੂਲੋਂ ਆਉਂਦੇ ਨੇ। ਤਾਂ ਅੱਜ ਹੈਗੀ ਸੀ ਬੱਚਿਆਂ ਨੇ ਛੁੱਟੀ, ਕਿਉਂਕਿ ਕੱਲ੍ਹ ਨਗਰ ਕੀਰਤਨ ਨਿਕਲਿਆ ਸੀ ਤੇ ਬੱਚੇ ਗਏ ਥੱਕ, ਤੇ ਅੱਜ ਹੀ ਬੱਚਿਆਂ ਨੇ ਛੁੱਟੀ। ਇਸ ਕਰਕੇ ਮੈਂ ਮਸ਼ੀਨ, ਮੈਂ ਕਿਹਾ ਚਲੋ ਸਵੇਰੇ ਸਵੇਰੇ ਲਾ ਲੈਣ, ਸਾਰੇ ਦਿਨ ਦਾ ਕੰਮ ਆਪਣਾ ਮੁੱਕ ਜਾਏਗਾ, ਇੱਕ ਕੱਪੜੇ ਆਪਣੇ ਵਧੀਆ ਸੁੱਕ ਜਾਣਗੇ। ਲਓ ਜੀ, ਤੇ ਕੱਪੜੇ ਆਪਾਂ ਧੋ ਲਾਂਗੇ। ਕੱਪੜੇ ਜਿਹੜਾ ਅੱਜ ਕੱਲ੍ਹ ਹੁੰਦੇ ਥੋੜ੍ਹੇ ਆ ਤੇ ਹੁੰਦੇ ਤੁਹਾਨੂੰ ਪਤਾ ਮੋਟੇ ਥੋੜ੍ਹੇ ਆ, ਮਸ਼ੀਨ 'ਚ ਪੈਂਦੇ ਨੇ ਕੱਪੜੇ ਘੱਟ, ਦੋ ਚਾਰ ਮਸਾਂ ਕੱਪੜੇ ਪੈਂਦੇ ਨੇ। ਇਸ ਕਰਕੇ ਕੱਪੜੇ ਫਿਰ ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਨਾਲੇ ਬੱਚਿਆਂ ਦੇ ਆਪਾਂ ਯੂਨੀਫਾਰਮ ਮੈਂ ਕਿਹਾ ਧੋ ਲਾਂਗੀ, ਨਾਲ ਹੀ ਆਪਾਂ ਗੇੜਾ ਇੱਕ ਹੋਰ ਪਾ ਕੇ ਫਿਰ ਮੈਂ ਜਾਣੀ ਹਾਂ ਥੱਲੇ, ਆਪਣਾ ਝਾੜੂ ਮਾਰਨੀ ਆ। ਉਹਦੇ ਨਾਲ ਆਪਣਾ ਗੇੜਾ ਇੱਕ ਹੋਰ ਹੋ ਜਾਏਗਾ। ਲਓ ਜੀ, ਇੱਕ ਗੇੜਾ ਮੈਂ ਇੱਥੇ ਕੱਢ ਲਿਆ ਸੀ। ਹੁਣ ਉਹਨਾਂ ਨੂੰ ਪਾਣੀ ਨੂੰ ਉਤਾਰ ਕੇ ਡਰਾਇਲ 'ਚ ਪਾ ਦਾਂਗੀ ਤੇ ਫਿਰ ਮੈਂ ਜਾਵਾਂਗੀ ਥੱਲੇ। ਬੱਚੇ ਜਿੱਦਣ ਘਰ ਹੁੰਦੇ ਨੇ, ਤੁਹਾਨੂੰ ਪਤਾ ਸਾਰੇ ਕੰਮ ਲੇਟ ਹੋ ਜਾਂਦੇ ਨੇ। ਵੈਸੇ ਜਦੋਂ ਬੱਚੇ ਸਕੂਲ ਚਲ ਜਾਂਦੇ ਨੇ, ਆਪਣਾ ਕੰਮ ਵੀ ਨਾਲ ਸ਼ੁਰੂ ਹੋ ਜਾਂਦਾ ਵਾ। ਕੁਛ ਵੈਸੇ ਹੁਣ ਸਕੂਲ ਲੇਟ ਲੱਗਦੇ ਨੇ ਤੇ ਕੰਮ ਵੀ ਸਾਰੇ ਲੇਟ। ਫਿਰ 9 ਵਜੇ ਟਾਈਮ ਹੋਇਆ ਸਕੂਲ ਦਾ। ਵੈਸੇ ਤੁਹਾਨੂੰ ਪਤਾ 8 ਵਜੇ, 7 ਵਜੇ ਦਾ ਟਾਈਮ ਹੁੰਦਾ ਹੈ, ਬੱਚੇ ਛੇਤੀ ਸਕੂਲ ਚਲ ਜਾਂਦੇ ਸੀ, ਓਨੇ ਕੰਮ ਜਲਦੀ ਹੋ ਜਾਂਦੇ ਸੀ। ਅੱਜ ਧੁੱਪ ਬਹੁਤ ਵਧੀਆ ਲੱਗੀ ਸੀ। ਸਵੇਰ ਦੇ ਟਾਈਮ ਧੁੱਪ ਵਧੀਆ ਲੱਗਦੀ ਹੈ, ਜਦੋਂ ਦੁਪਹਿਰ ਦਾ ਟਾਈਮ ਹੁੰਦਾ ਨਾ 1-2 ਵਜੇ ਦਾ, ਉਦੋਂ ਤਾਂ ਬੈਠੀ ਨਹੀਂ ਜਾਂਦਾ ਧੁੱਪੇ, ਬਹੁਤ ਗਰਮੀ ਜਿਹੀ ਲੱਗਦੀ ਹੈ। ਤੇ ਵੈਸੇ ਕੁਛ ਨਾ ਇੱਥੇ ਹਵਾ ਕਾਫੀ ਚੱਲਣ ਡਈ ਸੀ, ਪਰ ਵਧੀਆ ਧੁੱਪ ਲੱਗਦੀ ਪਈ ਸੀ। ਕੁਛ ਵੈਸੇ ਕਹਿੰਦੇ ਮੀਂਹ ਹੈਗਾ ਏ ਇੱਕ ਦੋ ਦਿਨਾਂ ਦੇ ਵਿੱਚ, ਹਵਾ ਬਹੁਤ ਠੰਡੀ ਚੱਲਣ ਡਈ ਸੀ। ਲਓ ਜੀ, ਮੈਂ ਗੇੜਾ ਪਾ ਤਾ ਸੀ। ਲਓ ਜੀ, ਕੱਪੜੇ ਆਪਾਂ ਡਰਾਈ ਕਰਕੇ ਤੇ ਸੁੱਕਣੇ ਪਾ ਤੇ ਸੀ ਮੈਂ ਆਪਣੇ।
ਕੱਪੜੇ ਆਪਾਂ ਧੋ ਕੇ ਸਾਰੇ ਸੁੱਕਣੇ ਪਾ ਲਏ ਆ। ਸਾਰੇ ਆਪਣੇ ਕੱਪੜੇ ਧੁੱਪ ਗਏ ਸੀ, ਬਸ ਇੱਕੋ ਗੇੜਾ ਰਹਿ ਗਿਆ ਸੀ। ਹੁਣ ਕੱਪੜੇ ਆਪਣੇ ਸੁੱਕ ਜਾਣਗੇ। ਲਓ ਜੀ, ਇੱਥੇ ਆ ਗਏ ਸੀ ਆਪਣੇ ਰਿਸ਼ਤੇਦਾਰ ਰਾਤ ਨੂੰ। ਇੱਥੇ ਹੈਗਾ ਰਾਤ ਦਾ ਟਾਈਮ ਨਾ, 8:30 ਦਾ ਟਾਈਮ ਹੈਗਾ ਏ। ਤੇ ਪ੍ਰਾਹੁਣੇ ਆਪਣੇ ਆਏ ਸੀ ਰਾਤ ਨੂੰ, ਇਸ ਕਰਕੇ ਅਸੀਂ ਬਣਾਉਣ ਲੱਗੇ ਰੋਟੀ, ਉਹਨਾਂ ਵਾਸਤੇ ਤਿਆਰ ਕਰਦੇ ਪਏ ਹਾਂ। ਇੱਥੇ ਮੈਂ ਲਾਉਣ ਡਈ ਚੌਲਾਂ ਨੂੰ ਤੜਕਾ, ਨਾਲ ਡਏ ਨੇ ਖੁਸ਼ੀ ਦੇ ਪਾਪਾ ਲੱਗੇ ਨੇ, ਉਹ ਲਾਉਣ ਦੇ ਗੋਭੀ ਨੂੰ ਤੜਕਾ। ਆਲੂ ਗੋਭੀ ਬਣਾਵਾਂਗੇ ਨਾਲ ਆਪਾਂ। ਇੱਥੇ ਧਰਿਆ ਆਪਾਂ ਕਾੜ੍ਹਾ, ਜਿਸ ਤਰ੍ਹਾਂ ਗਲੇ ਮਤਲਬ ਗਲਾ ਥੋੜ੍ਹਾ ਖਰਾਬ ਜਿਹਾ ਹੋ ਜਾਂਦਾ ਨਾ, ਇਹ ਹੈਗਾ ਰਾਮਦੇਵ ਦਾ ਕਾੜ੍ਹਾ, ਇਹਨੂੰ ਅਸੀਂ ਧਰਿਆ ਵਾ, ਇਹ ਵੀ ਉਹਨਾਂ ਨੇ ਪੀਣਾ ਹੈ। ਤੇ ਮੈਂ ਚੌਲਾਂ ਵਾਸਤੇ ਪਾਣੀ ਗਰਮ ਕਰ ਲਿਆ ਸੀ। ਆਲੂ ਗੋਭੀ ਆਪਾਂ ਚੀਰ ਕੇ ਰੱਖ ਲਈ ਸੀ। ਮੈਂ ਕਿਹਾ ਓਨੀ ਦੇਰ ਪਾਣੀ 'ਚ ਧੋ ਕੇ ਤੇ ਥੋੜ੍ਹਾ ਪਾਣੀ ਨੁੱਚੜ ਜਾਏਗਾ, ਬਿਲਕੁਲ ਡਰਾਈ ਹੋ ਜਾਏਗੀ। ਫਿਰ ਤੁਹਾਨੂੰ ਪਤਾ ਬਾਅਦ 'ਚ ਗੋਭੀ ਪਾਣੀ ਬਹੁਤ ਛੱਡ ਦਿੰਦੀ ਆ। ਚੌਲਾਂ ਨੂੰ ਆਪਾਂ ਤੜਕਾ ਲਾ ਲਿਆ ਸੀ ਮੈਂ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਨਾ ਤੜਕੇ 'ਚ ਭੁੰਨ ਲਾਂਗੇ ਥੋੜ੍ਹਾ ਜਿਹਾ, ਲੂਣ ਆਪਣਾ ਰਚ ਜਾਂਦਾ ਵਿੱਚ। ਗੋਭੀ ਵੀ ਆਪਾਂ ਚੀਰ ਕੇ ਧੋ ਕੇ ਚੰਗੀ ਤਰ੍ਹਾਂ ਰੱਖ ਲਈ ਸੀ। ਮੈਂ ਕਿਹਾ ਜਦੋਂ ਜਿੰਨਾ ਤੜਕਾ ਆਪਣਾ ਭੁੱਜਣਾ, ਉਨੀ ਦੇਰ ਉਹ ਵੀ ਠੀਕ, ਪਾਣੀ ਥੋੜ੍ਹਾ ਨਿਕਲ ਜਾਏਗਾ ਆਪਣਾ ਸਾਰਾ ਹੀ। ਚੌਲਾਂ ਵਾਸਤੇ ਮੈਂ ਪਾਣੀ ਗਰਮ ਕਰਕੇ ਰੱਖ ਲਿਆ ਸੀ। ਹੁਣ ਆਪਣੇ ਰਿਸ਼ਤੇਦਾਰ ਜਿਹੜੇ ਆਏ ਨੇ, ਉਹ ਵੀ 6-7 ਜਾਣੇ ਹੈਗੇ ਨੇ। ਰੋਟੀ ਚਲੋ ਉਹਨਾਂ ਨੇ ਖਾਣੀ ਠਹਿਰ ਕੇ ਹੈ ਕਿ ਹੁਣੇ ਉਹਨਾਂ ਨੇ ਚਾਹ ਪੀਤੀ ਸੀ, ਸਮੋਸੇ ਖਾਧੇ ਸੀ ਨਾਲ। ਅੱਜ ਹੈਗਾ ਸਾਡੇ ਇੱਥੇ ਕੀਰਤਨ ਦਰਬਾਰ, ਕੱਲ੍ਹ ਨਗਰ ਕੀਰਤਨ ਨਿਕਲਿਆ ਸੀ, ਉੱਥੇ ਹੀ ਅੱਜ ਹੈਗਾ ਕੀਰਤਨ ਦਰਬਾਰ। ਮੈਂ ਕਿਹਾ ਚਲੋ ਰੋਟੀ ਬਣਾ ਕੇ ਅਸੀਂ ਪਹਿਲਾਂ ਮੱਥਾ ਟੇਕ ਕੇ ਆਉਂਦੇ ਹਾਂ। ਚਲੋ ਵੈਸੇ ਤਾਂ ਅਸੀਂ ਘੰਟਾ ਡੇਢ ਉੱਥੇ ਬਹਿ ਕੇ ਆਉਂਦੇ ਹੁੰਦੇ ਹਾਂ, ਅੱਜ ਥੋੜ੍ਹੀ ਜਲਦੀ ਛੇਤੀ ਆ ਜਾਂਗੇ ਕਿ ਫਿਰ ਉਹਨਾਂ ਨੇ ਰੋਟੀ ਖਾਣੀ ਆ। ਕਿਉਂਕਿ ਰੋਟੀ ਬਣਾਉਂਦੇ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਵਾ। ਇੱਥੇ ਡਏ ਨੇ ਖੁਸ਼ੀ ਦੇ ਪਾਪਾ ਤੜਕਾ ਲਾਉਣ ਆਲੂ ਗੋਭੀ ਨੂੰ, ਕਹਿੰਦੇ ਲਿਆਓ ਮੈਂ ਤੜਕਾ ਲਾਉਂਦਾ ਹਾਂ। ਤੜਕਾ ਆਪਣਾ ਬਿਲਕੁਲ ਭੁੱਜ ਗਿਆ ਸੀ, ਲੂਣ ਮਿਰਚ ਸਭ ਕੁਛ ਪਾ ਤਾ ਸੀ। ਮੈਂ ਕਿਹਾ ਥੋੜ੍ਹੇ ਮਸਾਲੇ ਆਲੂ ਵਿੱਚ ਥੋੜ੍ਹੇ ਭੁੰਨ ਲਓ ਵਿੱਚ ਪਹਿਲਾਂ ਤੇ ਫਿਰ ਪਾਉਂਦੇ ਗੋਭੀ। ਤੇ ਗੋਭੀ ਤੁਹਾਨੂੰ ਪਤਾ ਛੇਤੀ ਗਲ ਜਾਂਦੀ ਆ।
ਰੱਖੋ ਜੀ।
ਸਾਰੇ ਜੋੜੇ ਨਾਲ।
ਰੱਖੋ।
ਤੇ ਇੱਥੇ ਨਗਰ ਕੀਰਤਨ ਹੋ ਰਿਹਾ ਹੁੰਦਾ ਏ। ਤੇ ਦਰਬਾਰ ਸਾਹਿਬ ਬਾਬਾ ਜੀ ਦਾ ਬਹੁਤ ਸੋਹਣਾ ਇਤਿਹਾਸ ਚੱਲ ਰਿਹਾ ਵਾ।
ਯੋਗ ਨਾਲ ਕਿਤਨਾ ਸੋਹਣਾ ਸਮਾਗਮ ਰਚਿਆ। ਉੱਦਮ ਉਤਸ਼ਾਹ ਸਤਿਗੁਰ ਕਿਸੇ ਨੂੰ ਦਿੰਦੇ ਨੇ, ਪਰ ਉਹਨਾਂ ਸਦਕਾ ਜੁੜਦੇ ਸਾਰੇ ਹੀ ਨੇ। ਇਹਨਾਂ ਪ੍ਰਬੰਧਕ ਵੀਰਾਂ ਨੂੰ ਸਤਿਗੁਰਾਂ ਨੇ ਉੱਦਮ ਬਖਸ਼ਿਆ, ਆਪਾਂ ਸਾਰੇ ਗੁਰੂ ਦੇ ਨਾਲ ਜੁੜ ਗਏ। ਸਾਡੀ ਤੇ ਇਹੀ ਅਰਦਾਸ ਹੈ, ਮਹਾਰਾਜ ਮਿਹਰ ਕਰਨ ਸਮੂਹ ਪ੍ਰਬੰਧਕ ਵੀਰਾਂ ਦੇ ਸਿਰ।
ਬਹੁਤ ਸੋਹਣਾ ਇਹ ਕਰਦੇ ਨੇ। ਲਓ ਜੀ, ਕਿ ਉੱਥੋਂ ਅੱਧਾ ਘੰਟਾ ਬਹਿ ਕੇ ਹੀ ਆ ਗਏ ਹਾਂ। ਇੱਥੇ ਖਾਂਦੇ ਪਏ ਨੇ ਰੋਟੀ। ਆ ਕੇ ਫਿਰ ਅਸੀਂ ਉਹਨਾਂ ਨੂੰ ਰੋਟੀ ਖਵਾਉਣ ਡੇ ਹਾਂ। ਉਹ ਖਾਂਦੇ ਪਏ ਨੇ ਰੋਟੀ ਉਹਨਾਂ ਦੀ। ਅਸੀਂ ਵਿੱਚ ਵੀਡੀਓ ਨਹੀਂ ਬਣਾਈ ਹੈਗੀ, ਤੁਹਾਨੂੰ ਪਤਾ ਕਈ ਵਿੱਚ ਆਉਣਾ ਨਹੀਂ ਪਸੰਦ ਕਰਦੇ ਹੈਗੇ। ਵੈਸੇ ਤਾਂ ਚਲੋ ਅਸੀਂ ਉਹਨਾਂ ਨੂੰ ਪੁੱਛਿਆ ਹੀ ਨਹੀਂ ਹੈਗਾ। ਤੇ ਇੱਥੇ ਉਹ ਖਾਂਦੇ ਪਏ ਨੇ ਰੋਟੀ। ਲਓ ਜੀ, ਟਾਈਮ ਇੱਥੇ ਹੋ ਗਿਆ ਸੀ 12:30 ਵਜੇ ਦਾ ਰਾਤ ਦਾ। ਰੋਟੀ ਦਾ ਕੰਮ ਆਪਾਂ ਸਾਰਾ ਨਿਬੇੜ ਲਿਆ ਸੀ। ਇੱਥੇ ਆਪਾਂ ਲਾ ਲਿਆ ਬਿਸਤਰਾ ਤੇ ਇੱਥੇ ਖਾਂਦੇ ਪਏ ਨੇ ਮੂੰਗਫਲੀ। ਬਿਸਤਰਾ ਆਪਾਂ ਲਾ ਲਿਆ, ਹੁਣ ਤਾਂ ਇੰਨੀ ਕੁ ਜ਼ਿਆਦਾ ਨੀਂਦ ਆਈ। ਲਓ ਜੀ, ਵੀਡੀਓ ਦਾ ਅਸੀਂ ਐਂਡ we ਇੱਥੇ ਕਰਦੇ ਹਾਂ ਅੱਜ ਦੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅੱਜ ਤਾਂ ਦਿਨ ਬਹੁਤ ਬਿਜ਼ੀ ਰਿਹਾ। ਵੈਸੇ ਤਾਂ ਜੇ ਜਾਈਏ ਤਾਂ 2 ਕੁ ਘੰਟੇ ਦੇ ਬਹਿ ਕੇ ਹੀ ਆਉਂਦੇ, ਕੀਰਤਨ ਜ਼ਰੂਰ ਸੁਣ ਕੇ ਆਉਂਦੇ ਹਾਂ। ਅੱਜ ਅਸੀਂ ਆ ਗਏ ਹਾਂ ਛੇਤੀ।